ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਕਰ ਰਹੇ ਹਾਂ ਰਿਪੇਅਰ ਰੂਟਾਵੀਟਰਾਂ ਦੀ। ਤੇ ਪਹਿਲਾਂ ਆਪਾਂ ਤਿੰਨ ਚਾਰ ਦਿਨ ਪਹਿਲਾਂ ਆਪਾਂ ਸ਼ੈੱਡ ਪਾਏ ਨੇ ਤੇ ਬਾਹਰ ਕੰਮ ਚੱਲਦਾ ਸੀਗਾ ਤੇ ਕੰਮ ਹੋਇਆ ਇਕੱਠਾ ਵਾਲਾ ਵਰਕਸ਼ਾਪ 'ਚ। ਤੇ ਅੱਜ ਆਪਾਂ ਵਰਕਸ਼ਾਪ 'ਚ ਆ ਦਸ ਬਾਰਾਂ ਦਿਨ ਸਾਰਾ ਦਿਨ। ਤੇ ਆਪਾਂ ਨੇ ਇਹਦੀ ਕਰਨੀ ਆ ਰਿਪੇਅਰ ਸਾਰੀ। ਸਾਰੇ ਸਾਈਜ਼ ਸੂਜ ਬਣਨਗੇ, ਜਿਵੇਂ ਸੀਲ ਸਾਈਜ਼ ਹੋ ਗਿਆ, ਬੈਰਿੰਗ ਸਾਈਜ਼ ਹੋ ਗਿਆ, ਬਾਕੀ ਗਰਾਰੀਆਂ ਗਰੂਰੀਆਂ ਤੇਰੀਆਂ ਠੀਕ ਨੇ, ਗਰਾਰੀ ਤੇ ਹੀ ਪੈ ਜਾਣਗੀਆਂ। ਇਧਰ ਆਪਾਂ ਇਹਦੇ ਮਾਲ ਲਾਈ ਜਾਂਦੇ ਹੈਗੇ ਗੁੱਲਿਆਂ ਦੇ। ਇਹ ਆਪਣੇ ਤਵੀਆਂ ਦੇ ਗੁੱਲੇ ਨੇ। ਤੇ ਇਹਦੇ ਦੂਜੇ ਪਾਸੇ ਜਿਹੜਾ ਗਰਾਰੀਆਂ ਦਾ ਗੁੱਲਾ ਉਹ ਆ ਪਿਆ ਸਾਹਮਣੇ ਆਪਣੇ, ਗਰਾਰੀਆਂ ਦਾ ਗੁੱਲਾ ਪਿਆ ਆਪਣਾ ਥੱਲੇ ਆਈ ਗਰਾਰੀ ਦਾ ਛੋਟਾ, ਇੱਥੇ ਪਊ ਸੀਲ ਸਾਈਜ਼, ਇਹਦੇ ਮਾਲ ਲੱਗਾ ਹੋਇਆ, ਬੈਰਿੰਗ ਸਾਈਜ਼ ਵੀ ਬਣਾਉਣਾ ਆਪਾਂ ਨੇ। ਤੇ ਇਹਦਾ ਚੂੜੀ ਸਾਈਜ਼ ਸਹੀ ਹੈਗਾ। ਹੁਣ ਲਾਈਟ ਹੈ ਨਹੀਂ ਗੀ, ਲਾਈਟ ਅੱਜ ਸਵੇਰ ਦੀ ਚਾਰ ਪੰਜ ਵਾਰੀ ਟ੍ਰਿਪ ਮਾਰ ਗਈ। ਇੱਕ ਇਹਦੇ ਪਿੱਛੇ ਰੁਟਾਵਿਟਰ ਹੈਗਾ, ਇਹਦੀ ਵੀ ਆਪਾਂ ਰਿਪੇਅਰ ਕਰਨੀ ਹੈਗੀ। ਪਹਿਲਾਂ ਆਪਾਂ ਤੁਹਾਨੂੰ ਸਾਰੇ ਕੰਮ ਦੱਸ ਦਈਏ ਕੀ ਕੀ ਕਰਨੇ ਆਪਣੇ। ਤੇ ਆਪਣੇ ਕੋਲ ਟਰੈਲੀ ਆਈ ਆ, ਇਹ ਇਹ ਆਪਾਂ ਨੇ ਗਲੀਸ ਕਰਨੀ ਹੈ, ਪੱਠੇ ਵਾਲਿਆਂ ਦੀ ਹੈਗੀ। ਇਹਨਾਂ ਨਾਲ ਕੰਮ ਹੀ ਚੱਲੂਗਾ ਹਫ਼ਤਾ ਦੋ। ਬਾਕੀ ਇੱਧਰ ਮਸ਼ੀਨਾਂ ਮਸ਼ੂਨਾਂ ਪਈਆਂ ਸਾਰੀਆਂ, ਇਹ ਵੀ ਤਿਆਰ ਕਰਨ ਵਾਲੀ ਪਈ ਨੇ। ਕੰਮ ਆਪਣੇ ਕੋਲ ਪੂਰਾ ਇਕੱਠਾ ਹੋ ਗਿਆ ਦਸ ਬਾਰਾਂ ਦਿਨਾਂ ਦਾ। ਉਧਰ ਆਪਣੇ ਕੋਲ ਆਇਆ ਟਰੈਕਟਰ ਜੌਂਡੀਅਰ, ਤੇ ਉਹਦੇ ਪਾਉਣੀ ਆ ਕਲੱਚ ਪਲੇਟ, ਇਹਦੇ ਪਾਉਣੀ ਆ ਆਪਣੇ ਕਲੱਚ ਪਲੇਟ। ਤੇ ਸਾਰਾ ਖੋਲ ਰੱਖਿਆ ਹੈਗਾ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਆਪਣੇ ਬਲੌਗ ਨਾਲ ਬਣੇ ਰਹੋ, ਪੂਰਾ ਦੇਖਿਓ। ਤੁਹਾਨੂੰ ਆਪਾਂ ਨਾਲ ਦੇ ਕੰਮ ਦੀ ਅਪਡੇਟ ਦਿੰਦੇ ਰਹਾਂਗੇ ਕਿ ਕੀ ਕੀ ਕਰਨਾ ਕੀ। ਆਹ ਪਿਆ ਦਾ ਫਲਾਈ ਵੀਲ, ਫਲਾਈ ਵੀਲ ਤਾਂ ਪੂਰਾ ਵਧੀਆ ਪਿਆ ਹੈਗਾ, ਸਾਫ਼ ਪਿਆ ਹੈਗਾ। ਤੇ ਇਕੱਲੀ ਆਪਣੇ ਕਲੱਚ ਪਲੇਟ ਪਾਉਣੀ ਹੈਗੀ। ਹਾਂਜੀ ਬਾਈ, ਤੇ ਅੱਜ ਆਪਾਂ ਰੁਟਾਵਿਟਰ ਕੱਸ ਰਹੇ ਹਾਂਗੇ। ਤੇ ਕੱਲ੍ਹ ਇਹਦੇ ਗੁੱਲੇ ਸਾਈਜ਼ ਕਰਤੀ ਆਪਾਂ ਨੇ, ਗੁੱਲਾ ਆਪਾਂ ਇਹਦਾ ਕਸੀ ਜਾਂਦੇ ਆ ਜੀ। ਇਹਦੇ ਅੱਠ ਨਟ ਨੇ ਚੌਵੀ ਨੰਬਰ ਦੇ, ਤਿੰਨ ਤਾਂ ਆਪਣੇ ਕੱਸਤੇ ਇਹਦੇ, ਪੰਜ ਰਹਿ ਗਏ। ਇਹ ਤੇ ਪਾਉਣੇ ਨਾਲ ਹੀ ਕਸੇ ਜਾਣਗੇ, ਡਿੱਕਾ ਵਾਲਾ ਗਾ। ਪਲੇਟ ਕੱਸਤੀ ਦੀ ਆਪਾਂ, ਰੋਲਾ ਕੱਸਤਾ ਤੇ ਆਪਣਾ ਬੈਰਿੰਗ ਵੀ ਠੋਕਤਾ ਇਹ 'ਚ ਜੀ। ਤੇ ਦੂਜੇ ਪਾਸੇ ਆਪਾਂ ਸੀਲ ਵੀ ਪਾਤੀ। ਤੇ ਹੁਣ ਆਪਾਂ ਨੂੰ ਕੱਸਦੇ ਇਹ 'ਚ ਰੁਟਾਵਿਟਰ ਨਾਲ ਅਟੈਚ ਕਰਦੇ ਹਾਂ ਇਹਨੂੰ। ਲਓ ਜੀ, ਆਪਾਂ ਨੇ ਇਹਦੀ ਕੱਸਤੀ ਪਲੇਟ ਲਾਤੀ, ਆਪਾਂ ਨੇ ਬੈਰਿੰਗ ਪਾਤਾ, ਪਲੇਟ ਲਾਤੀ, ਸਾਰੇ ਲਾਟੇ ਲਾਤੇ ਆਪਾਂ ਇਹ ਨਟ ਅੱਠੇ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੀ ਗਰਾਰੀਆਂ। ਆਪਾਂ ਗਰਾਰੀ ਚੱਕ ਕੇ ਲਿਆਉਣੇ ਹੈਗੇ। ਲਓ ਜੀ, ਗਰਾਰੀਆਂ ਆਪਣੇ ਪਾਉਣੀ ਇਹਦੇ। ਇੱਕ ਗਰਾਰੀ ਆਪਣੀ ਇੱਥੇ ਪਊਗੀ ਤੇ ਵਿਚਾਲੇ ਪਊ ਵੱਡਾ ਏਟਲ ਆਪਣਾ। ਇਹ ਆਪਾਂ ਪਾਉਣੇ ਆ ਹੁਣ।
ਆਹ ਗਰਾਰੀ ਆਪਣੀ ਵਿਚਾਲੇ ਪਊਗੀ ਤੇ ਆਹ ਪਊ ਉੱਪਰ ਤੇ ਆਹ ਗਰਾਰੀ ਪਊ ਇੱਥੇ ਸਾਹਮਣੇ ਝਰੀਏ ਦੇ ਬੰਦੇ 'ਚ। ਤੇ ਆਪਾਂ ਨੇ ਪਾਤੀਆਂ ਗਰਾਰੀਆਂ 'ਚ ਸਾਰੀਆਂ, ਤਿੰਨੇ ਗਰਾਰੀਆਂ ਕੱਸਤੀ ਆਪਾਂ ਨੇ, ਚੇਕ ਨਟ ਲਾ ਕੇ ਤੇ ਲੌਕ ਕਰਤੀਆਂ। ਇਹਦਾ ਵੀ ਚੇਕ ਨਟ ਲਾ ਕੇ ਪਿੰਨ ਪਾਤੀ ਉੱਪਰਲੇ ਦੀ ਵੀ, ਤੇ ਨਟ ਆਪਾਂ ਸਾਰੇ ਕੱਸਤੇ, ਆਹ ਵੀ ਦੋਨੇ ਨਟ ਕੱਸਤੇ ਆਪਾਂ ਨੇ, ਤੇ ਆਹ ਵੀ ਦੋ ਨੇ, ਬਾਕੀ ਉੱਪਰਲੇ ਵੀ ਸਤਾਰਾਂ ਉੱਨੀ ਨੰਬਰ ਦੇ ਕੱਸਤੇ। ਤੇ ਇਸ ਤੋਂ ਬਾਅਦ ਆਪਾਂ ਨਾ ਪਾਉਣਾ ਜੈਨ ਲਾਈਏ ਟਾਪੇ ਦਾ, ਆਹ ਜੈਨ ਲੱਗੂ ਇਹਦੇ ਇੱਥੇ ਹੈਗੇ ਨੇ ਆਪਣੇ ਚੌਦਾਂ ਨੰਬਰ ਨਟ। ਇਹ ਟਾਪੇ ਜੈਨ ਲਾ ਕੇ ਫਿਰ ਆਪਾਂ ਪਹਿਲਾ ਪਾਸਾ ਖੋਲ ਕੇ ਦੇਖਦੇ ਆਂਗੇ ਪਹਿਲੇ ਪਾਸੇ ਕੀ ਗੱਲਬਾਤ ਹੈਗੀ। ਟਾਪਾ ਇਹਦਾ ਆ ਪਿਆ ਗਾ। ਇਹ ਟਾਪੇ ਆਪਾਂ ਲਾਵਾਂਗੇ ਜੈਨ ਕੱਟ ਕੇ। ਜੈਨ ਆਪਣਾ ਆ ਪਿਆ ਆ, ਆਹੀ ਜੈਨ ਲਾਉਣਾ ਕੱਟ ਕੇ ਨਾ। ਆਪਣੇ ਕਾਰ ਸੀਟ ਦਾ ਜੈਨ ਹੈ, ਇਹ ਕੱਟ ਕੇ ਲਾਉਣਾ ਆਪਾਂ ਨੇ, ਕੋਈ ਬਣਿਆ ਬਣਾਇਆ ਤਾਂ ਲਾਉਣਾ ਨਹੀਂ ਹੈਗਾ, ਤਾਂ ਉਹਦਾ ਵੀ ਮਾੜਾ ਮੋਟਾ ਫਰਕ ਰਹਿ ਜਾਂਦਾ ਗਾ। ਤੇ ਇਹਦੇ ਨਾਲ ਤਾਂ ਬਿਹਤਰ ਇਹੀ ਆ ਵੀਰਾ ਜੈਨ ਬਣਾ ਕੇ ਲਾ ਲਓ। ਕੰਮ ਬਾਈ ਦਾ ਪੂਰਾ ਘੈਂਟ ਹੋਇਆ ਹੈਗਾ, ਸਾਰੇ ਦਾ ਸਾਈਜ਼ ਹੋ ਗਏ ਤੇ ਸਾਰੇ ਵਾਇਰਿੰਗ ਪੈ ਗਏ ਇਹਦੇ, ਕਹਿੰਦਾ ਸੁਪਰ ਸੀਡਰ ਹੈਗਾ ਤਾਂ ਕਰਕੇ। ਚਲੋ ਆਪਾਂ ਜੈਨ ਕੱਟ ਕੱਟ ਕੇ ਮਿਲਦੇ ਹਾਂ ਆਪਾਂ ਅਗਲੇ ਕਲਿੱਪ 'ਚ। ਹਾਂਜੀ ਬਾਈ, ਆਪਣੇ ਦੂਜੇ ਪਾਸਾ ਰੁਟਾਵਿਟਰ ਦਾ ਖੋਲਤਾ ਜੀ, ਤੇ ਇੱਕ ਤਾਂ ਇਹਦੇ ਆਹ ਵਾਲੇ ਰੂਲੇ ਦਾ ਸੀਲ ਸਾਈਜ਼ ਬਣੂਗਾ ਤੇ ਇਹਦਾ ਬੈਰਿੰਗ ਖਤਮ ਹੈਗਾ। ਬੈਰਿੰਗ ਆਪਾਂ ਨੇ ਬਾਈ ਨੂੰ ਪਰਚੀ ਬਣਾ ਰੱਖੀ ਹੈਗੀ। ਆਹ ਭਾਈ ਆਪਣੀ ਪਰਚੀ ਜੀ, ਆਪਾਂ ਤੁਹਾਨੂੰ ਪਰਚੀ ਚੈੱਕ ਕਰਵਾ ਦਿੰਦੇ ਹਾਂ। ਇੱਕ ਸੀਲ ਆਪਣੀ ਪੈਂਹਠ ਪਚਾਸੀ ਦਸ, ਬੈਰਿੰਗ ਜੀ ਤਿਰੇਹਠ ਸੌ ਨੌ ਪਊ ਇਹਦਾ, ਬਾਕੀ ਨਟ ਨੇ ਇਹਦੇ ਤੇ ਇੱਕ ਸੀਲ ਹੋਰ ਆ ਗੇਅਰ ਵਾਲੀ। ਤੇ ਬਾਈ ਕਹਿੰਦਾ ਗੇਅਰ ਇਹ ਬਾਜ ਕਰਦਾ ਗਾ ਤੇ ਇਕੱਲੇ ਇਹਦੀ ਗਰਾਰੀਆਂ ਤੱਕ ਹੀ ਨੇ, ਗਰਾਰੀਆਂ ਤੱਕ ਹੀ ਕਰਕੇ ਤਾਂ ਕਰਕੇ ਆਵਾਜ਼ ਕਰਦਾ ਗਾ। ਬਾਕੀ ਆਪਾਂ ਪੁੱਛ ਕੇ ਬਾਈ ਨੂੰ ਵੀ ਕਿਵੇਂ ਕਰਨਾ ਗਾ, ਹੁਣ ਗੇਅਰ ਦਾ ਹੱਲ ਕਰ ਦਾਂਗੇ। ਸਮਾਨ ਆਪਾਂ ਧੋਤਾ ਪਿਆ ਪੂਰਾ ਵਧੀਆ ਸਮਾਰਿਆ ਪਿਆ ਹੈਗਾ। ਤੇ ਇਧਰ ਮੁੰਡਾ ਬੋਕੀ ਆਈ ਹੈਗੀ ਬੋਰ ਵਾਲੀ, ਪੱਤਾ ਫਿੱਟ ਕੀਤਾ ਇਹਦੇ, ਇਹ ਲੀਕ ਹੁੰਦੀ ਸੀਗੀ, ਪੱਤੇ ਦੀ ਸੈਟਿੰਗ ਕਰੀ ਹੈਗੀ।
ਹਾਂਜੀ ਬਾਈ, ਇਹ ਗੇਅਰ ਆਵਾਜ਼ ਕਰਦਾ ਤੇ ਗੇਅਰ ਆਪਾਂ ਨੇ ਹੋਰ ਰੱਖਿਆ ਹੈਗਾ। ਤੇ ਇਹਦਾ ਨਾ ਜਿਹੜਾ ਆਹ ਵਾਲਾ ਬੈਰਿੰਗ ਹੈਗਾ, ਇਹ ਬੈਰਿੰਗ ਦਾਗੀ ਹੈਗਾ ਤੇ ਆਪਾਂ ਨਵਾਂ ਪਾਇਆ। ਬਾਕੀ ਦੇ ਦੋਨੇ ਗਰਾਰੀਆਂ ਦਾਗੀ ਨੇ। ਚਲੋ ਗਰਾਰੀਆਂ ਦਾ ਨੁਕਸਾ ਘੱਟ ਹੈਗਾ, ਠੀਕ ਆ। ਬੈਰਿੰਗ ਬਾਹਰ ਦਾਗੀ ਸੀਗਾ, ਬੈਰਿੰਗ ਆਪਾਂ ਨਵਾਂ ਪਾਤਾ। ਤੇ ਆਪਾਂ ਹੁਣ ਗੇਅਰ ਦੀ ਫਿਟਿੰਗ ਕਰ ਦਾਂਗੇ। ਸਾਫਟ ਆਪਣੀਆਂ ਪਈਆਂ ਨੇ। ਇਹ ਆ ਗਈ ਝਿਰੀ, ਪੀਟੀਓ ਸਾਫਟ ਆ ਗਈ। ਜਿਹੜਾ ਆਪਾਂ ਨੇ ਆਹ ਵਾਇਰਿੰਗ ਨਵਾਂ ਪਾਇਆ ਹੈਗਾ, ਆਹ ਵਾਲਾ ਵਾਇਰਿੰਗ ਨਵਾਂ ਪਾਇਆ ਹੈਗਾ। ਤੇ ਹੁਣ ਆਪਾਂ ਫਿੱਟ ਕਰਦੇ ਇਹਨੂੰ, ਤੁਹਾਨੂੰ ਆਪਾਂ ਨਾਲ ਦੇ ਦਿਖਾਈ ਜਾਵਾਂਗੇ। ਹਾਂਜੀ, ਆਪਾਂ ਨੇ ਕਰਤਾ ਰੁਟਾਵਿਟਰ ਜਮਾਂ ਤਿਆਰ, ਸਾਰਾ ਕੰਮ ਹੋਇਆ ਇਹਦਾ ਦੋਨੇ ਪਾਸੇ, ਦੋਨੇ ਸਾਈਡਾਂ ਦਾ। ਇਧਰ ਗਰਾਰੀਆਂ ਦਾ ਕੰਮ ਵੀ ਹੋਇਆ ਇਹਦਾ ਤੇ ਬਾਕੀ ਗੇਅਰ ਦਾ ਕੰਮ ਵੀ ਸਾਰਾ ਹੋ ਗਿਆ ਇਹਦਾ। ਗਰਾਰੇ ਗਰੂਰੇ ਨਵੀਂ ਪਾ ਦਿੱਤੀ ਆਪਾਂ ਨੇ ਤੇ ਬੈਰਿੰਗ ਬੋਰਿੰਗ ਪੈ ਗਏ ਨਾ, ਕੱਲੀ ਗਰਾਰੀਆਂ ਤੋਂ ਬਿਨਾਂ ਬੈਰਿੰਗ ਪਾਤੇ ਆਪਾਂ ਨੇ ਨਵੇਂ। ਤੇ ਇੱਧਰ ਆਪਣਾ ਆਹ ਵਾਲਾ ਬੈਰਿੰਗ ਪੈ ਗਿਆ, ਜਮਾਂ ਤਿਆਰ ਹੈਗਾ। ਇਹਦੀਆਂ ਤਵੀਆਂ ਵੀ ਹੋ ਗਈਆਂ ਦੋਨੇ। ਤੇ ਬਾਹਰ ਦਾ ਵਿਊ ਦਿਖਾਉਣੇ ਆ। ਆਹ ਦੱਸੋ ਕੀ ਹੈਗਾ, ਕੀ ਗੱਲਬਾਤ ਹੈ, ਕੀ ਚੀਜ਼ ਹੋ ਸਕਦੀ ਆ ਕਮੈਂਟਾਂ 'ਚ। ਲਓ ਜੀ, ਅੱਜ ਆਹੀ ਆਪਾਂ ਨੂੰ ਟਰਾਲੀ ਭੱਠਿਆਂ ਵਾਲੀ ਤੇ ਇਹਦਾ ਡਾਲਾ ਵਿੰਗਾ ਸੀ, ਉਹਦਾ ਕੰਮ ਕਰੀ ਜਾਂਦੇ ਆ ਮੁੰਡਾ।